ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਚੱਲੀਆਂ ਪਹੁੰਚਿਆ ਭਾਈ। ਇੱਧਰ ਦਲੀਪ ਤੇ ਇੱਧਰ ਸ਼ੇਖਰ।
ਠੀਕ ਹੈ, ਨਹੀਂ ਫਿਰਦੇ ਵਿਹਲੇ ਹੋਈ ਹੁਣ
नहीं जी।
ਸ਼ੇਖਰ ਵਾਲਾ ਵੀ ਕਹਿ ਦੂੰਗਾ ਕੋਈ ਵੀ ਗੰਨਾ ਛਿੱਲਦਾ ਇਹ, ਦੇਖਦਾ ਸਹੀ।
ਰੋਟੀਆਂ ਪਹਿਲਾਂ ਰੱਖ ਬਾਈ ਕੱਢੋ ਨਹੀਂ ਹੈ।
ਕੋਈ ਨਹੀਂ ਕਹਿ ਸਕਦਾ ਵੀ ਗੰਨਾ ਛਿੱਲਣੇ ਵਾਲੇ ਆ ਇਹ। ਦੇਖ ਲੈ ਲੈ, ਇੱਧਰ ਦਲੀਪ ਨੇ ਗਮਛਾ ਪਾਇਆ ਵਾ ਗਲ 'ਚ।
ਆ ਦੇਖਦਾ ਗੰਨਾ ਹਿੱਲਣ ਵਾਲਾ ਜਾਂ ਪਰੇਸ਼ਾਨ ਦਿੰਦਾ ਬੰਦਾ ਖੜਾ ਹੈ। ਹਾਂ ਬਈ,
ਹਿੰਮਤ ਥੋੜੀ ਰਹੇ ਗਈ, ਘਾਟਾ ਲੱਗ ਗਿਆ ਤੁਹਾਨੂੰ ਬਹੁਤ ਦੋ ਦਿਨ ਮਾ
हाँ, पच्चीस छब्बीस हजार का घाटा
ਪੱਚੀ ਹਜ਼ਾਰ ਦਾ ਘੱਟ ਲੱਗਿਆ ਨਾ ਇਹਨੂੰ।
छब्बीस हजार का ना, छब्बीस
ਹਨਾ?
हाँ, इतना का घाटा है जरूर।
हजार का बापूजी, छब्बीस हजार का,
ਲੱਗ ਗਿਆ ਤੁਹਾਨੂੰ, ਲੱਗ
ਛੱਬੀ ਦਾ ਘੱਟ
छब्बीस हजार का
ਗਿਆ ਲੱਗ ਗਿਆ।
ਲੱਗ ਗਿਆ ਜਿਹੜਾ
ਹੂੰ ਦੋ।
दो दिन
ਖਾਦਾ ਬੱਲੇ ਤੇ ਜੁਦਾ।
अब हाँ, पल से खाया गया।
और जूता
ਆ ਜਾ ਆ ਫਿਰ ਚਲੋ ਠੀਕ ਆ।
ਚੱਲ ਜਿਹੜਾ ਹੋਣਾ ਉਹ ਹੋਣਾ ਹੀ ਆ।
एक बार से अच्छा प्लेयर का खिलाड़ी रोकता जाता है।
ਉਹ ਤਾਂ ਧੁੱਪ ਨਹੀਂ ਲੱਗੀ ਤਾਂ ਜਦ ਸੁੱਕਣਾ ਰਸਤਾ।
वो तो
ਮੈਂ ਤਾਂ ਦਲੀਪ ਹੋਰ ਕਹਿੰਦਾ ਤੈਨੂੰ,
भगवान के ऊपर है क्या।
हाँ जी।
ਠੀਕ ਆ?
ਉਹ ਚਾਬੀ ਕੱਢ ਲਿਆ ਮੋਟਰਸਾਈਕਲ ਤੇ,
ਕੱਲ੍ਹ ਨੂੰ ਲੱਦ ਟਰਾਲੀ ਉਰੇ ਤੇ ਹੀ ਆਪਾਂ, ਆਹ ਤਾਂ ਲੰਘ ਜਾਣੀ ਰਸਤੇ ਨੂੰ,
ਇਹਨੂੰ ਇੱਥੇ ਇੱਥੇ ਲੱਦ ਲੋ।
हाँ, ये तो लग जाना।
ਇੱਥੇ ਲੱਦ ਲੂੰਗੇ, ਉੱਥੇ ਤੇ ਟਰਾਲੀ ਲਿਆ ਕੇ ਉੱਪਰ ਪਲਟੀ ਮਾਰ ਦੂੰਗੇ।
वो तो अपना जितना बड़ा ट्रैक्टर है ना, उस दौरान तो कोई फर्क ही नहीं है।
ਤਿਲਕਣੇ ਦਾ ਚੱਕਰ ਆ, ਹੋਰ ਤਾਂ ਹੈ ਹੀ ਨਹੀਂ।
ਕਿੰਨੇ ਦਾ ਚੱਕਰ ਹੈ ਸਮਝਿਆ ਤੇ ਹੋਰ ਫਰਕ ਫਰਕ ਨਹੀਂ
हाँ हाँ, उसमें थोड़ा दिक्कत है। हाँ हाँ,
ਹਾਂ,
हाँ,
गाहा में।
ਕਿਆ ਫੇਰ ਮੈਂ
ਟਰੈਕਟਰ ਤਾਂ ਮੇਰੇ ਭਾ ਦਾ ਵਿੱਚ ਲੱਦ ਲਿਆ ਖੇਤ ਦੇ।
सौ वाला पाक है आज एगो साठ वाला पचास बजे ना तो पलटी मार देते।
ਉਹ ਮੇਰੀ ਬਾਤ ਸੁਣ, ਇੱਥੇ ਲੱਦ ਕੇ
सौ वाला उधर से ले आएगा
हाँ
ਸੌ ਲਿਆਂਦਾ ਉੱਥੇ ਤੇ ਉਰੇ ਖੜਾ ਲਿਆ, ਉਰੇ ਤੇ ਖੜਾ ਕੇ ਇੱਕ ਟਰੈਲੀ ਉਰੇ ਪਾਓ, ਇੱਕ
हाँ हाँ
हाँ ये हाँ उसे पा देंगे किधरों।
ਉੱਥੇ ਪਾ ਦੂੰਗੇ ਕਿਤੇ ਨੂੰ।
आराम से
ਹਾਂ, ਐਂ ਕਰ ਲੂੰਗੇ।
लिख लेके कौन फायदा, वहां से लिख जाए सीधा हूँ वहाँ हूँ ये वही से देख जाए।
खाली यहाँ पर दिक्कत है ना, तो और कहीं जगह दिक्कत नहीं है। यही चौदह वाला रास्ता ना खराब है,
ਇਹੀ ਰਸਤਾ ਖਰਾਬ ਆ ਉਰੇ।
सब बूटा नाल लगा दिया है।
ਮੀਂਹ ਮੀਂਹ ਚੱਕਰ ਹੋਰ ਹੈ ਨਾ, ਉਹ ਬੂਟਾ ਵੀ ਰਸਤੇ ਦੇ ਵਿੱਚ ਆ ਲੱਗ ਗਿਆ ਇੱਧਰ, ਉਹਦੇ ਕਰਕੇ ਹੀ ਆ।
हाँ, रास्ता में लाया हुआ है
ਇੱਕ ਇੱਥੇ ਸਾਲਾ ਹੋਰ ਆਏ ਜੇ ਤਿਲਕ ਕੇ ਨਿਕਲਣਾ ਵੀ ਨਹੀਂ, ਕਿਤੇ ਪੁੱਠਾ ਹੋ ਜਵੇ ਟਰਾਲੀ।
यहाँ बूट। हाँ, ना निकले एक बार जब का नहीं हो गया तो थे अपना।
ਟਰਾਲੀ ਜਵੀ ਦੀ ਪੁੱਠੀ ਹੋ ਲਈ ਇੱਕ ਵਾਰ ਬਾਈ ਉਰੇ। ਔਰ ਐ ਹੋ ਗਿਆ, ਮੀਂਹ ਇੰਨਾ ਦਾ ਨਹੀਂ ਹੈਗਾ ਹੈ ਆ, ਕਣਕ ਸੁੱਕੀ ਪਈ ਆ।
ना इतना नहीं है। हम्म, हम्म, कनक इतना नहीं है,
ਜਿਨ੍ਹਾਂ ਨੇ ਪਾਣੀ ਲਾਇਆ ਵਾ ਉਹਨਾਂ ਦੀ ਖੜੇ ਮਾੜਾ ਮੋਟਾ। ਮੀਂਹ ਰਿਸਮਾ ਜਿਹਾ ਹੀ ਪੈ ਗਿਆ, ਮੀਂਹ ਪਿਆ ਰਿਸਮਾ ਏ, ਪਾਣੀ ਨਹੀਂ ਖੜੇ ਹੈਗੇ ਇੰਨੇ।
इतना पानी नहीं है।
ਰਸਮਾ ਪਿਆ
जैसे ना,
ਖਤਰੋਂ ਕੇ ਖਿਲਾੜੀ ਵਾਲਾ ਰਸਤਾ ਆ ਗਿਆ,
ਆ ਆ ਗਿਆ ਖਤਮ ਨੂੰ ਖਲਾੜੀ
हाँ,
ਇੱਥੇ ਟਰਾਲਾ ਤਿਲਕਣਾ।
ਇਹ ਫਿਰ ਟਰੈਲਾ ਗਿੱਲੇ ਵਾ ਤਿਲਕਦਾ
जैसे इधर का मिट्टी ना काटते इधर जाना चाहिए। एक तो बूटा लगाया नाल,
ਡਰਦੇ ਤਾਂ ਹੈਗੇ ਹੁਣ ਕਿਆ ਕਰੀਏ
ਹਾਂ,
दिक्कत ये है और कुछ नहीं है।
ਹੁਣ ਫੇਰ ਕਰਦੇ
ਗਾਹਾਂ ਨੂੰ ਨਾ ਰਸਤਾ ਪੱਧਰਾ ਕਰਦੇ ਪਹਿਲਾਂ ਹੀ,
ਆ ਮਾਰੋ ਇਹਦੇ ਤੱਕ
हाँ,
हाँ, यही है दिक्कत।
ਆ ਟੱਕ ਮਾਰ ਦੋ ਇੱਥੇ
ਪਾ ਪਾਣੀ ਕੱਢਦੇ ਆਹ
ਤੇ ਪੈ ਜਾ ਹੋਰ ਨਿਕਲ ਤੇ ਗਾਇ ਦੀ ਗੱਲ ਇੰਨੇ ਨੂੰ ਆਏ ਧੁੱਪ ਲੱਗੇ ਠੀਕ ਜਾਂਦਾ, ਠੀਕ ਹੋ ਜਾਂਦਾ ਇਹ।
हम्म,
डर है यहाँ और कहीं नहीं,
यहाँ ही है दिक्कत ये वैसे।
हम्म, और कहीं नहीं।
ਬੰਦੇ ਗੰਨੇ ਵਾਲੇ ਭਾਈ ਆਪੇ ਰਸਤਾ ਸਵਾਰਨ ਆਏ ਹੋਏ ਆ।
अपना गले में पानी लगा होगा बाबूजी
ਨਹੀਂ, ਗੰਨੇ ਨੂੰ ਨਹੀਂ ਪਾਣੀ
ना, उसमें तो होगा।
ਪਰਲੇ ਚ
हाँ।
ਸਾਲਾ ਚੱਕਰ ਹੋਰ ਆ। ਨਹੀਂ ਆਪਾਂ ਉੱਥੇ ਲੱਦ ਦੇਣੀ ਦੀ ਟਰਾਲੀ, ਉੱਥੇ ਵੀ ਰਸਤਾ ਇਹੋ ਜਿਹਾ ਹੀ ਆ,
हाँ, उसे भी है।
ਵੀ ਇੱਥੇ ਲੋਡ ਕਰ ਦੇਣਾ ਦਾ। ਆਹ ਤਾਂ ਠੀਕ ਆ ਯਾਰ, ਆਹ ਤਾਂ ਠੀਕ ਆ ਵੀ, ਉਰੇ ਵੀ ਠੀਕ ਆ। ਆ ਉੱਥੇ ਹੀ ਆ ਥੋੜਾ ਜਿਹਾ।
हाँ, थोड़ा जा होती है।
ਉਹ ਜੇ ਧੁੱਪ ਲੱਗ ਗਈ ਇਹ ਹੋ ਜਾਣਾ ਰੋਟੀ ਨੇ ਪਰਸੋਂ ਨੂੰ ਯਾਰ।
ਹੂੰ
उस वाला में उस वाला रास्ता देखिए, ये सब अच्छा है।
ਉੱਥੇ ਕਿੱਥੇ ਪਾਣੀ ਹੈ?
पानी होगा बापूजी।
ਹਲੇ ਰਹਿੰਦਾ ਇੱਧਰ ਮਾਲ ਹੈ, ਭਰੀ ਤਾਂ ਇੱਧਰ ਵੀ।
ਆਏ ਤਾਂ ਕਾ ਮੇਰੇ ਜਾ
और ये सबला हो गया है, सबला तो ओके है।
ਸੌ ਵਾਲਾ ਪਾਸੀ ਹੋਇਆ ਵੇ।
हाँ सबला तो हो गया पर्ची।
ਕਿੱਧਰ ਹੋ ਗਿਆ ਸਵਾਲ?
इस वाला में उस वाला में सबला पूरा हुआ है।
ਉਹ ਥਾਲ ਲੱਦ ਦੋ ਪਹਿਲਾਂ, ਇੰਨੇ ਤੂੰ ਘਰ ਦੇ ਸਿੱਟੇ ਮੁੜ ਕੇ ਮੁੜਿਆ ਆਉਣਾ।
ਅੱਛਾ,
हाँ तो सबला तो आज बोलते तो आज ही लोड हो जाता।
ਥਾਲ ਹੀ ਲੱਦ ਦੋ ਪਹਿਲਾਂ।
ਫਿਰ ਤਾਂ ਤੁਸੀਂ ਕਰਨੀ ਦੀ, ਅਸੀਂ ਕਰਨੀ ਦੀ ਲੋੜ।
तो हम तो बोले अब ले जाइएगा सत्तर वाला, सौ वाला तो लोड है।
ਇਹਨਾਂ ਕੋ ਪਾਣੀ ਹੈ।
ਉਹ ਚੱਲ ਆਪਾਂ ਨੂੰ ਫਾਇਦਾ ਵੀ ਹੋ।
क्या रहने दीजिए आप, इतना तो निकल जाएगा।
ਉਹ ਨਹੀਂ ਮਾਰ ਦਿੰਦੇ ਟੱਕ, ਇਹ ਟੱਕ ਮਾਰਨੇ ਆਏ ਵੇ ਆ ਹੁਣ।
ਟੱਕ ਮਾਰਨ ਆਏ ਆ ਪਾਣੀ ਗਾਡੀ ਦਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ।
ਹਾਂ,
ਇਹ ਇਹਦਾ ਆਏ ਆ, ਤਿਲਕਣਾ ਨਹੀਂ ਕਿਸੇ ਪਾਸੇ ਕੋ ਪਾਣੀ ਨੇ ਨੇ
ਹੁਣ ਮੇਰੀ ਰੋਈ ਰੱਖਣ ਦੇ ਮੈਨੂੰ ਹੁਣ। ਮੈਂ ਕਿਹਾ ਹੋਰ ਦੇ ਕੱਪੜੇ ਦੇ ਬਾਹਰ ਆ। ਤੂੰ ਫੋਨ ਕਰ ਲੈ, ਲੈ ਫੜਾ ਮੈਨੂੰ।
जूता पहनवा लो।
ਦੇ ਸਰਦਾਰ ਨੂੰ ਫੜਾ ਕੋਹਲੀ ਤੂੰ।
ਉਹਨੂੰ ਠੰਡ ਵਾਲੀ ਮੈਨੂੰ ਫੜਾ।
नहीं, ये छोटू मारेगा।
ਉਹ
नहीं बाबू मैं मार
ਨਹੀਂ,
ਨਹੀਂ, ਇਹ ਮਾਰ
देता हूँ, और
ਕੋਈ ਨਾ ਕਿਤੇ ਨੀ।
ਦੇਣਾ ਮੈਂ।
मैं मार देता हूँ, छोड़िए ना। हाँ
ਇੱਧਰ ਨੂੰ ਮਾਰ ਦੇ।
मैं बोला जूता खाली पहना, उसी के लिए डर लगता था।
हाँ, कभी जूता पहन ले सब हम पूरा
ਹਲਾ ਰਿਸਮਾ
ਇੱਧਰ ਮਿੱਟੀ ਦੇ ਸਿੱਧੀ ਵਿੱਚ ਕਣਕ ਦੇ।
कनक में न सीधे न मारी ना
ਹਾਂ,
ਰਿਸਮਾ ਪਿਆ ਮੀਂਹ ਜਮਾ ਹੀ, ਦੇਖਤਾ ਕਹੀ ਕਿਵੇਂ ਜਾਂਦੀ ਥੱਲੇ ਨੂੰ।
ना गाना सुखल पानी कहाँ हो गन्ना में ना।
ਪਾਣੀ ਪੂਣੀ ਨਹੀਂ ਹੈਗਾ।
हाँ, रोड पर। हाँ
मिट्टी पूरा गीला हो गया बापूजी, पूरा गीला है।
यार, कल ही लोड हो गया तो पंगा ले लेला, पच्चीस छब्बीस हजार का घाटा हो गया।
ਗਿੱਲਾ ਤਾਂ ਹੋਣਾ ਹੀ ਹੈ ਹੁਣ।
देखिए पूरा अपने मने कहीं हल रहा है अंदर।
ਹਾਂ, ਪੰਮੇ ਦਾ ਬਾਪੂ ਲੱਤ ਤੜਾ ਕੇ ਬੈਠ ਗਿਆ ਉਧਰ।
यार कल सब लोड कर ले, ऊपर से कल ढिंडो से कल
ਹੋਰ ਪੰਮੇ ਦੀ ਸਵਾ ਸਾਲ ਲੈ ਲਿਓ।
देखता है बेचारा देह में जान नहीं है, जैसे चला रहा है कहीं।
थोड़ा की पता हो कैसे निकाल
ਮੈਨੂੰ ਸੁਣਿਆ ਕਿ ਚੀਚੀਆਂ ਹੁੰਦੀਆਂ।
हाँ,
ਤੂੰ ਫੜ ਕਹੀ ਯਾਰ।
ਦੇਖੀ ਆ ਹੁਣ ਮੈਂ ਕੱਦਾ ਵੜ ਦਿੰਦਾ।
मैं मेरा इतना दर्द करता है
ਖੜ ਜਾ ਤੂੰ ਦੋ ਮਿੰਟ,
रुके ना,
पीढ़ी भर।
ਛੱਡੋ ਮੇਰੇ ਨਾਲ।
रुके ना बाबू,
ਤੇਰੇ ਕਾ ਚੱਕੇ ਕਿੱਥੇ ਦਰਦ ਹੁੰਦਾ
ਇੱਥੇ ਭਾਈ ਫਿਰਦਾ
हाँ,
ਤੇਰੇ?
ਨਿਕਲਣਾ ਉਹਨੇ ਫੜਾ ਦੇ
रुके
एक शरीर में एक
ਉਹ ਬਾਪੂ
ना, हो गया
पास से दर्द करता है,
ਫੜਾ ਵੇ।
हो गया।
ਹਾਂ
उसी का अल्ट्रासाउंड कराते आए हैं
ओ
ਹਾਂ, ਫੇਰ ਕਿਆ ਕਹਿੰਦਾ ਉਹ?
तो वो कुछ नहीं बदला है। हाँ, मंगनी में पैसा लूट लिया है।
ਅੱਛਾ,
फिर जाते मैं पूरा सरकारी में घूम गए
बाबू जी के
ਹਾਂ
तो वहाँ पर भी कहता है कि नहीं इतने नंबर में जाओ, उतने नंबर में जाओ। फिर मैं गुरमू का फोन किया, मैं भाई तू तू अल्ट्रासाउंड में फालतू पैसा खर्चा करवाया है, तू बतला क्या हाँ दवाई लोगी, मेरा कहना कहना तकलीफ।
वो कहीं लेना है खाली बाबू जी, लंबी वाली। हाँ
ਹਾਂ
तो फिर कहा तू चल अल्ट्रासाउंड में जा, मैं फोन करता हूँ।
चाबी तो मोटर मामा,
ਹਾਂ,
वो अनंतपुर से आया था, फिर वहाँ गया तो दवाई लिखा है।
ओ माँ चाबी का मोटर
ਅੱਛਾ,
हाँ, तो तीन सौ का दवाई लिखा है।
ਚੱਲ ਹੋ ਜਾਣਾ ਠੀਕ, ਊਂ ਹੋਣ ਚ ਲੱਗ ਜਾਂਦਾ, ਕੰਮ ਕਰਨੇ ਕਰਕੇ ਹੋ ਜਾਂਦਾ।
हाँ, वो पता है अभी जो
ਇਹ ਜਿਹੜਾ ਆਹ ਸਾਈਡ ਹੁੰਦਾ ਨਾ, ਆਹ ਇਹ ਥੋੜਾ ਦਾਤ ਕਰਦਾ ਏ।
हाँ एक ही साइड है अपना पास है ना
ये साथ दादी चलाता है ना
ਇੱਧਰਲੀ ਪਰਲੀ ਸਾਈਡ ਆ, ਉਹ ਦੱਸਾਂ ਕਾਤੇ ਆ, ਉਹ ਜਿਹੜਾ ਗੜਾਸਾ ਚੱਲਦਾ ਵਢਾਈ ਨੂੰ।
हाँ हाँ परली साइड। हाँ, बड़ाई में, हाँ ऊपर जैसे भरी भी चकता हो तो ज्यादा इसी पर चलता है।
ਹਾਂ ਹਾਂ, ਉਹ ਕਰਦਾ ਉਹ ਦਰਦ।
और लगातार ही मैं थोड़ा
ਲੈ ਆ ਪਾਣੀ ਨਿਕਲ ਗਿਆ ਹੁਣ ਇੱਕ ਵਾਰ। ਚੱਲ ਮੇਰੇ ਭਾਈ, ਪਹੀ ਸਾਫ਼ ਹੋ ਜਾਣੀ।
कल लोड हो गया रहता हो,
ਤੁਸੀਂ ਗਲਤੀ ਕਰੀ, ਤੁਸੀਂ ਲੱਦ ਦਿੰਦੇ ਇਹਨੂੰ।
आराम ना हो जाता।
ਗੰਨਾ ਤਾਂ ਹਲੇ ਇੱਧਰ ਵੀ ਕੁਛ ਨਹੀਂ ਵੱਢ ਹੋਇਆ, ਸੌ ਕੁਆਂਟਲ ਵਾਲੀ ਟਰਾਲੀ ਦਾ।
हाँ पाँच सौ से देखिए, पाँच सौ टप भी नहीं जाएगा, कोई पता नहीं है जितना भी।
ਹੂੰ, ਕਹਿੰਦਾ ਪੰਜ ਸੌ ਕੁਆਂਟਲ ਟੱਪੂਗਾ ਗੰਨਾ ਆ।
हाँ हाँ
ਮੈਨੂੰ ਸਾਢੇ ਚਾਰ ਸੌ ਦੇ ਪੈਸੇ ਦੇ ਦੇ ਲਿਆ, ਸਾਢੇ ਚਾਰ ਸੌ ਦੇ ਪੈਸੇ ਦੇ ਦੇ।
हाँ लगाना लीजिए,
ਘਟਦਾ ਤਾਂ ਹੈ,
ਹਾਂ ਲਾ ਲੈ, ਹੈਂ ਲਗਾ ਲੈ,
हाँ लगा लीजिए।
ਘਟਦਾ ਤਾਂ ਹੈ।
अगर चार सौ से साढ़े चार सौ से ऊपर गया तो आपका खर्चा पूरा फुल लगेगा।
ਲਾ ਦੀ ਲਾ ਦੀ ਖਰਚਾ ਜਾਂ ਸ਼ਰਤ ਲੱਗੀ ਤੇਰੇ ਨਾਲ ਜਾ।
हैं हाँ चलिए, इसमें से कितना कितना गया है आपको पता है ना?
ਲੱਗ ਗਿਆ ਬਸ ਬਾਜੀ। ਇਹਦੇ ਮਾਂ ਤੇ ਆਹ ਆਹ ਖੇਤ ਚੋਂ ਚੱਲ ਗਿਆ ਤੇਰਾ ਡੇਢ ਸੌ ਕੁਇੰਟਲ ਗੰਨਾ ਚੱਲ ਗਿਆ।
हाँ
ਇੱਕ ਸੌ ਸੱਠ।
हाँ इतना गया,
ਹੈਂ
ਉਹ ਇੱਥੇ ਲੀ ਹੈ ਸਾਲਾ, ਜਿੱਥੇ ਖੜਾ ਤੂੰ
अड़तीस कुंटल था पहले बीच में गया आपको,
ਹਾਂ,
ਇੱਥੇ ਲੀ ਹੈ।
आ,
ਚਾਲੀ ਕੁਇੰਟਲ ਬੀਜ ਚੱਲ ਗਿਆ, ਇੱਕ ਸੌ ਇੱਕ ਸੌ ਦਸ ਕੁਇੰਟਲ ਉਦੋਂ ਚੱਲ ਗਿਆ।
उस दिन चला गया। हाँ
ਹਾਂ,
ਉਹ ਫਿਰ ਇਹ ਪਾਣੀ ਫੁੱਲ ਹੈ, ਕੱਲ ਨੂੰ ਰਹਿਣ
तो
ਇੱਕ ਸੌ ਸੱਠ ਡੇਢ ਸੌ ਰੱਖ ਲੈ,
ਦੋ, ਦੂਏ ਪਾਸੇ ਕਰ ਦੂੰਗੇ।
डेढ़ हाँ डेढ़ सौ रख लीजिए आप।
ਡੇਢ ਸੌ ਕੁਇੰਟਲ ਰੱਖ ਲੈ
हाँ अभी इसमें निकलेगा आपको कटो से कटना
ਨਹੀਂ ਹੈਗਾ ਕੰਮ ਥੋੜਾ ਖੜਾਉਣਾ ਆਪਾਂ ਨੇ। ਫਿਰ ਪਰਸੋਂ ਲੱਦ ਦੇ ਇਹਨੂੰ ਤਾਂ ਕਿਹਾ
पाँच सात, डेढ़ सौ काट दीजिए। अभी पाँच सौ कुंटल इसमें खड़ा है।
ਗੰਨਾ ਹੋਰ।
हम्म, इससे बंद होगा कट नहीं होगा।
ਪੰਜ ਸੌ ਤੇ ਬੱਲੇ ਬੱਲੇ ਹੋ ਜੂਗੀ।
हाँ ना है लगा हुआ गन्ना, गन्ना लगा हुआ है, लगा हुआ।
ਤਕੜਾ ਗੰਨਾ, ਗੰਨਾ ਉਹ ਵੀ ਸੋਹਣਾ ਨਿਕਲੂਗਾ ਆਪਣਾ ਪਹਿਲਾਂ।
इधर थोड़ा ये है ना बूटे करते इसलिए कुछ है नहीं, मोटा भी साथे में है।
ਹਾਂ, ਬੂਟੇ 'ਚ ਹੈ ਨੀ ਤਾਂ ਕੁਛ।
हाँ इसलिए कुछ नहीं था।
ਆ ਮੋਟਰ ਵੀ ਵਿੱਚ ਆਉਂਦੀ ਹਲੇ।
हाँ पीछे आता है तो वही तो मैं कर है।
ਹੂੰ, ਪਾਣੀ ਦਾ ਚੱਲ ਆਹ ਫਾਇਦਾ ਹੋ ਜਾਣਾ ਹੁਣ, ਜੇ ਮੀਂਹ ਮਾੜਾ ਮੋਟਾ ਪੈ ਵੀ ਗਿਆ
हाँ निकल जाएगा सारा।
ਮਾੜਾ ਮੋਟਾ ਕੱਲ ਨੂੰ ਬਾਲਟੀ ਤੇ ਕਰ ਦੂੰਗੇ।
ਪਾਣੀ ਨਿਕਲ ਜੂਗਾ। ਆ ਇੱਧਰ ਕਣਕ ਜਿਹਨੂੰ ਕੱਢਦੇ ਆ, ਕਣਕ ਦੇ ਕਿਆ ਸੋਹਣੀ ਜੰਮੀ ਵੀ ਆ ਹੁਣ।
हम्म, खाना तो बहुत बढ़िया जाना है।
ਜਿਹਦੇ ਕਣਕ ਨੂੰ ਪਾਣੀ ਲੱਗਿਆ ਨਾ, ਉਹ ਦੇਖੀ ਕਣਕਾਂ ਕਿੱਕਣ ਜਾਮਲ ਨਹੀਂ ਹੁਣ।
नहीं देखिए एक पिछाड़ है पूरा, कितना में होता है देखिए।
ਹਾਂ
ਇਹਦੇ 'ਚ ਲੱਗਦਾ ਹੀ ਨਹੀਂ ਵੀ ਪਾਣੀ ਲਾਇਆ ਉਹ, ਦੇਖ ਲੈ ਸਾਫ ਉਹ ਲੱਗਦੀ ਹੈ, ਹੈਂ ਵੀ ਮੀਂਹ ਪਿਆ ਹੀ ਨਹੀਂ ਕਣਕ 'ਚ ਐਂ ਲੱਗਦਾ।
हम्म आना जाम जमनेशन भी इसका देखिए एक साथ है पूरा,
ਉਸੇ ਨੂੰ ਪਾਣੀ ਨਹੀਂ ਨਾ ਲੱਗਿਆ, ਜਿਹੜੀ ਨੂੰ ਕਣਕ ਨੂੰ ਪਾਣੀ ਲੱਗਿਆ ਉਹਨਾਂ ਮੈਂ ਖੜ ਗਿਆ ਬਸ।
ਹੂੰ, ਜੰਮੀ ਵੀ ਬਹੁਤ ਸਾਰੀ ਪਰਾਲੀ ਵਿੱਚ ਬਾਈ ਪੀ ਦੀ।
जनरेशन एक जैसा इसमें है अपना।
ਹੂੰ
इसमें देखिए कहीं है ना मोटा जा है, कभी पतला जा है, इसमें भी है कहीं कहीं।
ਹੂੰ,
ये मारेगा बुज्जा पूरा फूल।
ਪਾਣੀ ਪੂਰਾ ਪੀਤਾ ਪਿਆ ਇਹਨੇ ਵੀ, ਪਾਣੀ ਪੂਰਾ ਪੀਤਾ ਪਿਆ ਕਣਕ ਨੇ।
ਹੈਂ ਕਾਨੇ? ਹਾਂ, ਰਸਮਾ ਪੈ ਗਿਆ।
ਰਾਤ ਮੀਂਹ ਪਿਆ ਨਾ, ਲੈ ਜਾਂਦਾ ਨਾ ਥਿਆ।
हम्म
ਆ ਵੀ ਕੱਢ ਖੂੰਜੇ ਦਾ ਪਾਣੀ ਇੱਥੇ ਨੂੰ।
ਇਹ ਤਾਂ ਕੱਲ ਨੂੰ ਬਾਲਟੀ ਉਸ ਨਾਲ ਨਿਕਲ ਜੂਗਾ। ਬਾਲਟੀ ਲਿਆਉਂਗੇ ਕੱਲ ਨੂੰ, ਜਿਹੜਾ ਮਾੜਾ ਮੋਟਾ ਮੈਂ ਕਰ ਦੂੰਗੇ।
इधर पास है दिक्कत है, इधर पास है तो कोई दिक्कत नहीं, पानी में निकलेगा नहीं।
ਗੰਨੇ 'ਚ ਕਿੱਥੇ ਪਾਣੀ ਨੂੰ ਮਰੀ ਜਾਂਦਾ,
ਇਹਨੂੰ ਦਵਾਈ ਪਾਈ ਵੀ ਸਾਲੇ
ਫਿਰ ਗੁੱਲਣਾ ਤਾਂ ਸੁੱਕਾ ਪਿਆ ਵਿੱਚ।
ਸੁੱਕੇ ਮੈਂ ਲਾਉਂਗਾ ਤੁਹਾਨੂੰ ਕੱਲ ਨੂੰ, ਫਿਕਰ ਨਾ ਕਰੋ। ਉੱਧਰ ਛਿਲਦੇ ਨੇ ਪਾਰਟੀ ਹੋ ਰਹੀ ਵੀ, ਉੱਧਰ ਛਿਲਦੇ
ਉਹ ਇੱਕ ਪਰਚੀ ਹੋ ਰਹੀ ਹੋਈ ਆ।
जो दोनों तो अपना टाइम में बनाया था, दोनों पर्ची का एक लगातार एक,
ਨਾ ਨਾ, ਤਿੰਨ ਆਈਆਂ ਹੋਈਆਂ, ਇੱਕ ਉਹਦੀ ਵੀ ਆ ਗਿਆ,
ਗੁਰਮੁਖ ਦਾ
तो
ਉਹਦੀ ਵੀ ਆਈ ਹੋਈ ਆ।
ਉਹਦਾ
उसका बाद
ਉਹਦਾ ਉਹ ਦੂਆ ਛਡਾ ਛਲਾਤਾ।
ਦੇਸੀ ਜ਼ਮੀਨ ਹੈ।
हाँ पता है मेरे।
ਹਾਂ, ਦੂਆ ਛਿੱਲ ਦਿਓ ਬਸ ਤੁਸੀਂ, ਛਿੱਲ ਕੇ ਤੁਸੀਂ ਉਹ ਲੋਡ ਕਰ ਦਿਓ, ਬਾਅਦ ਮਾ ਕਰੀ ਜਾਉਂਗੇ ਆਪਾਂ।
हाँ तो अभी उसका ना दो तीन दिन में बात करेंगे अब, दो दिन तो हाँ हाँ अब ऐसे कर लेंगे, दो तीन पर्ची इधर इधर गिन देंगे ना, फिर अपना नंबर लगा अपना दोनों पर्ची का लग।
ਕੋਈ ਗੱਲ ਨਹੀਂ, ਟਰਾਲੇ ਮੇਰੇ ਵੀ ਤਾਂ ਹੀ ਵਿਹਲੇ ਹੋਣੇ ਆ। ਠੀਕ ਆ, ਨਾਲੇ ਮੈਂ ਉਹਦਾ ਵੀ ਰਸਤਾ ਸੈੱਟ ਹੋ ਜਾਊਗਾ, ਸੁੱਕ ਜੂਗਾ ਉਹ ਵੀ ਥੋੜਾ ਇਹੋ ਜਿਹਾ ਰਸਤਾ।
हाँ पानी में कोई दिक्कत नहीं, पानी में काटिएगा फिर भी निकल जाएगा, पानी में कोई दिक्कत नहीं होता है। जो वो होता है ना कीचड़ जा, उसमें दिक्कत करता है टेलरी।
ਕੋਈ ਬਾਤ ਨਹੀਂ।
ਇਹ ਵੀ ਨਿਕਲ ਗਿਆ ਯਾਰ, ਪਾਣੀ ਸੈੱਟ ਹੋ ਜਾਣਾ ਨੇ ਐਨ।
है
एक सौ दस करिए में है।
आई में
हाँ सिला सिला
ਉਹ ਕਿੰਨਾ ਹੈ?
आई मैं गिनते गए सौ कुंटल तो लगभग मैं छिला के रही।
एक सौ दस में सिला सिला हुआ है। सौ वाला का ज्यादा था सिलाई हुआ, उसमें तो होगा कितना, उसमें कितना बंदा था?
उसमें कितना है?
और यहाँ पाँच गो राम चढ़
पांच गए में, और मैं कितना रहा छह गो में
आ दो गो छिले रही, एक छह बंदा बानी में, छह गो में या छह गो में
पांच बता रहा।
एगो पहले छिले रहे दो बंदा पंद्रह पंद्रह
हाँ छह गो इधर छह गो इधर,
ਢਾਈ ਸੌ ਭਰੀ ਹੋ ਗਈ।
अढ़ाई सौ हो गया था। अढ़ाई सौ ज्यादा है
ना, ज्यादा ना होते,
ਉਹ ਫਿਰ ਕੋਈ ਬਾਤ ਨਹੀਂ
अभी गौरा पूरा लागले नहीं
ਹੈ।
सारा काम नुकसान है।
ਨਹੀਂ ਬਹੁਤ ਲੋਟ ਹੋਣਾ ਦਾ ਅੱਜ ਦੂਈ ਵੀ ਲੱਦ ਹੋ ਜਾਣੀ ਦੀ ਆਪਣੀ।
हाँ दू हाँ लगातार मैं छह बंदा इसी में रखा था, चारों बंदा इसी में इस करके लगा।
ਹਾਂ ਹਾਂ
ਚੱਕਰ ਪਤਾ ਮਿੱਟੀ ਅਸੀਂ ਕਾਹਦੇ ਨੀ ਸਿੱਟੀ ਦੇ ਚ ਆਹ ਜਿਹੜਾ ਮੀਂਹ ਪੈ ਗਿਆ ਤਾਂ ਫਿਰ ਟਰੇਲਾ ਨਹੀਂ ਤਾਂ ਨਿਕਲਣਾ ਉਰਤੇ।
ना।
ਅਸੀਂ ਥੋੜੀ ਥੋੜੀ ਸਿੱਟਦੇ ਮਿੱਟੀ ਨਾ ਲੀਹਾਂ 'ਚ ਵੀ ਸਾਲਾ ਜਮੀ ਜਾ ਬਿਆਈ ਵਾਰ।
ਜਾਮ ਲੱਗੀ ਜਾਣਾ ਦਾ। ਜਾ
जे पंगा है थे वहाँ यहाँ सपोर्ट कोई पंगा नहीं है, जो पंगा वो इन टोभे में है।
ਇੱਥੇ ਤਾਂ ਖਿੱਚ ਲੈ ਜੂਗਾ ਟੋਈ ਪੈ ਜੂ ਤਾਂ ਇੱਥੇ ਤਾਂ ਖਿੱਚ ਲੈ ਜੂਗਾ।
कल लोड हो जाता सौ एक सौ सत्तर वाला, कल हो जाता एक सौ सत्तर वाला।
एगो कल हो जाता आराम न करे।
ਚੱਲ ਹੁਣ ਜਦ ਹੋਣੀ ਜਦੇ ਹੋਣੀ ਬਾਈ।
ये सरदार जी भी बोल दिया कि मतलब कि ना दो बजे से इतना भारी बारिश, बारह चौदह हजार तो इधर घटा लगवा दिया <laughs> उसके बाद थोड़ा थोड़ा पड़ ही गया।
सरदार जी ने कहा था दो बजे बारिश होगा, आप ही के चक्कर में हुआ नुकसान।
ਸਰਦਾਰ ਨੇ ਕਿਹਾ ਪਾਇਆ ਤੁਹਾਨੂੰ ਦੱਸਿਆ ਇਹਨੇ ਵੀ ਲੱਦ ਤੋਂ ਦੋ ਵਜੇ ਤੱਕ ਜੇ ਲੱਦ ਹੁੰਦੀ ਆ।
ਅਰੇ ਦੋ ਵਜੇ ਢਾਈ ਵਜੇ ਤੁਸੀਂ ਉਰੇ ਗਏ ਆ ਇਹ
हाँ कहता दो बजे से तेज है, उसके बाद हल्का
ना दो
ਹਾਂ ਮੇਰੇ ਨਾਲ ਲਈ ਜਾਂਦੇ ਆ।
हल्का पड़ता था तो बंदा था बोला कि नहीं दो बजे से सरदार जी बोला है बहुत तेज है।
उससे पहले भाग गए हैं। आप बोला दो बजे होगा ना, उससे पहले भाग गए, डेढ़
ਅੱਛਾ ਭੱਜ ਕੇ ਬਹਾਨਾ ਲੱਭ ਗਏ।
हाँ उसके बाद सब कहा था कि चलो तो चलो दो बजे भारी है, यहाँ रहेंगे तो फंस जाएंगे।
बजे भाग गए आपके चक्कर में, आप ही के चक्कर में हुआ दो सौ लाख रुपया
ਹਾਂ
कहाँ करते उसके बाद बारिश नहीं हुआ, हमारा मोटा हुआ था,
ਹਾਂ
ਹਾਂ
उतना में काम चल जाता।
मतलब लोड कल हो जाता सत्तर वाला। आप बोलते दो बजे बारिश बहुत
ਉਹ ਅੱਜ ਵੀ ਹੁਣ ਤਿੰਨ ਘੰਟੇ ਹੋ ਗਏ ਪਿਆ ਹੀ ਨਹੀਂ ਮੀਂਹ।
ਮੈਂ ਦੋ ਵਜੇ ਲੱਗ ਗਿਆ ਸਵੇਰੀ ਹੋਈ।
देख लो कल ना बाबूजी झूठ बोले छो
ਉਹ ਤਿੰਨ ਘੰਟੇ ਹੋ ਗਏ ਹੁਣ ਤਾਂ ਪਿਆ ਹੀ ਨਹੀਂ,
हाँ हाँ वो आज भी नहीं है, लेकिन आज थोड़ा है ना डाकर करते ना उसमें काम किसी किसी लगता
ਤਿੰਨ ਘੰਟੇ ਹੋ ਗਏ
ना होते काम आज, आज काम नहीं होता बापूजी,
ਉਹ ਆਦਾ ਕੁਛ ਵੀ ਨਹੀਂ ਹੈਗਾ ਪਾਣੀ। ਹਾਂ ਉਹ
ਬਾਪੂ ਜੀ।
आज काम ही नहीं होता, आज काम नहीं होता।
ਇਹ ਜੇ ਮੈਂ ਕਿੱਥੇ ਕੰਮ ਹੋਣਾ ਯਾਰ ਬਾਬੂ ਜੀ। ਹਾਂ ਹਲੇ ਪੈਂਟਾਂ ਪਾ ਕੇ ਨਹੀਂ ਘੁੰਮਣਾ ਤਾਂ ਹੁਣ ਦੱਦੀਆਂ ਜੀਨਾਂ ਪੈਂਟਾਂ ਜੀਨਾਂ ਪਾਈ ਫਿਰਦੇ ਆ।
ਦੇਖਦਾ ਸੀ ਰੋਪੜ ਵੀ ਗੇੜਾ ਲਾਇਆ ਅੱਜ ਤਾਂ।
मेरा कोई कहेगा, मेरा कोई कहेगा खाना छिलता है आय?
ਹਾਂ
मेरा तो कहेगा, मेरा तो कोई
ਰੋਪੜ ਕੇ ਕਹਿੰਦੇ ਕਹਿੰਦੇ ਕੰਬਲ ਲੈਣ ਗਏ ਤੇ।
ना। वो दवाई दवाई लाना है गया था, मेरा शरीर ना थोड़ी, लेकिन हिम्मत फिर भी लगाते हैं, जान रहे चल जाए।
ਠੀਕ ਹੈ, ਵਧੀਆ ਵਧੀਆ ਜਾਇਆ।
ਬਾ ਠੀਕ ਆ ਹੁਣ ਤਾਂ ਆ ਵੀ ਠੀਕ ਆ, ਸੁੱਕਾ ਹੀ ਆ ਗੰਨਾ, ਜਿਸ ਤਰ੍ਹਾਂ ਮਰਜ਼ੀ ਛਿੱਲੀ ਜਾਓ।
ਜੇ ਨਾ ਵੀ ਪਿਆ ਫੇਰ ਠੀਕ ਹੈ। ਇਹ ਕਿਹੜਾ ਬਾਡਾ ਦੂਰ ਆ ਇੱਥੇ ਲੱਦ ਜਾਣਾ ਬਾਹਰੇ ਵਿੱਚ ਤਾਂ ਨਹੀਂ ਬਾੜਨਾ ਟਰੇਲੇ ਦੀ
हाँ फिर तो ठीक है तो हाँ ये तो हो जाएगा,
ना बीर नहीं बढ़ेगा, बीर तो बढ़ेगा फंस जाएगा अंदर अंदर फंस जाता
ਐਂ ਬਰਾਬਰ ਰੱਖਿਓ ਵਾਡਾ।
टाइम तो बराबर रखा हुआ है
है।
ਨਹੀਂ ਇੱਕ ਪਰਚੀ ਜਮਾ ਕਰਾਏਂਗੇ ਹੋਰ ਕਾ ਕਰਨਾ ਫਿਰ ਅਸੀਂ।
ਨਾ ਨਾ ਲੱਦ ਦੇਣੀ ਇਹਨੇ, ਲੱਦ ਦੂ ਕਿ ਨਹੀਂ?
दोनों।
ਹਾਂ ਕਿੱਕ ਲੱਦਣੀ ਮੈਨੂੰ ਆਇਆ ਇੱਕ ਸੌ ਸੱਤਰ ਕੁਆਂਟਲ ਵਾਲੀ ਲੱਦ ਦੇ, ਇੱਕ ਸੌ ਸੱਤਰ ਵਾਲੀ ਲੱਦ ਦੇ,
ਜੇ ਅਸੀਂ ਜਮਾ ਕਰਾ ਲਈ ਇੱਕ ਫੇਰ ਨਾਲੇ ਰਸਤਾ ਸੁੱਕ ਜੂਗਾ।
हाँ
ਸੌ ਵਾਲੀ ਮੈਂ ਜਮਾ ਕਰਾ ਦਿੰਦਾ, ਸੌ ਵਾਲੀ ਫੇਰ ਲੱਦਦੀ ਦੋ ਦਿਨ ਨੂੰ,
हाँ दो तीन दिन में फिर कर देंगे,
ਸੌ ਵਾਲੀ।
कल सबला लोड कर, कल लोड ना रहती बोले एक बेरी
कल हो जाता तो कल यही बात आप बोलते सारा काम मेरा
ਕੱਲ ਦਾ ਸੌ
जा महाराज
लोग ए कल भी पता था ये कि
ਹੁਣ ਇਹਦਾ ਨਹੀਂ ਪਤਾ ਆਹ ਇਹਦਾ ਕੀ ਪਤਾ ਹੈ? ਹਾਂ,
ਉਹ ਮੈਨੂੰ ਕਿਆ ਪਤਾ ਤਾ, ਤੂੰ ਹੁਣ ਤੂੰ ਕੱਲੇ ਕਹਿੰਦਾ ਵੀ ਸਰਦਾਰ ਜੀ ਮੈਂ ਸੌ ਲੱਦ ਦਿੰਦਾ, ਸੌ ਲੱਦ ਲੈਣਾ ਤਾਂ।
नहीं, मैं दोनों पर्ची का आपको
आपने क्या बोला? दो पर्ची मेरा सत्तर सत्तर वाला है, दो बोला है आपने।
हाँ लगा एक सौ सत्तर सत्तर वाला पाना है
ਦੋ ਤਾਂ ਲੱਤੀਆਂ ਹੁੰਦੀਆਂ ਮੈਂ ਇੱਕ ਸੌ ਸੱਤਰ ਵਾਲੀਆਂ,
ਦੋ ਤੇ ਕਹੇ ਤਿੰਨ ਲੱਦ ਦਿੰਦਾ ਸਰਦਾਰ, ਮੀਂਹ ਦਾ ਕੰਮ ਖਰਾਬ ਕਰ ਦਿਆ।
तो आपने कल बोले तो मेरा सौ वाला लोड कर देता, कल हो जाता कि नहीं?
ਉਹ ਇੱਕ ਸੌ ਸੱਤਰ ਸੱਤਰ ਵਾਲੀਆਂ ਮੈਂ ਇੱਕ ਕਿਸੇ ਤੇ ਹਲਾਈ ਤੀ, ਉਹ ਇੱਕ ਸੌ ਸੱਤਰ ਵਾਲੀ
ओ सरदार
ਹੁਣ
तो रखा रहिए ना तो।
ਉਹਨੂੰ ਸੌ ਵਾਲੀ ਦੇਣੀ ਸੀ।
ਰਸਤਾ ਹੀ ਨਹੀਂ ਹੈਗਾ ਜਦ,
ओ
ਉਹ ਚੱਕਰ ਹੁਣ ਮੀਂਹ ਪੈ ਗਿਆ, ਹੁਣ ਮੈਂ ਕਿਆ ਕਰਾਂ?
ਹੁਣ ਯਾਰ ਰਸਤੇ ਵੀ ਠੀਕ ਭਾਈ। ਹਾਂ ਨਾ ਠੀਕ ਆ, ਹੁਣ ਹੁਣ
सरदार से चक्कर में होलो नुकसान अपन से क्या मैं कल लोड
ਤੂੰ ਹੁਣ ਆਏ ਕਰ, ਜਾਂ ਤਾਂ ਇੱਕ ਸੌ ਸੱਤਰ ਵਾਲੀ ਉਹ ਲੱਦ ਲੈ
ਸਾਢੇ ਬਾਰਾਂ
हाँ
ਜਾਂ ਸੌ ਵਾਲੀ ਲੱਦ ਲੈ, ਹੁਣ ਤੈਨੂੰ ਦੇਖ ਲੈ,
सत्तर वाला
ਸਿੱਧੀ ਗੱਲ ਹੈ,
ਜੇ ਦੋਹੇ ਲੱਦਣੀਆਂ ਦੋਹੇ ਲੱਦ ਲੈ, ਉਹ ਤੇਰੀ ਮਰਜ਼ੀ ਆ, ਮੈਨੂੰ ਕੋਈ ਚੱਕਰ ਨਹੀਂ।
सत्तर वाला ला हाँ सत्तर वाला लोड हो जाता बिहार ना,
ਕੱਲ ਨੂੰ ਸੌ ਵਾਲਾ ਲੱਦ ਦੋ ਫਿਰ
तो सत्तर वाला कल कर देंगे, एक सत्तर
सत्तर वाला कल सत्तर वाला
ਸੱਤਰ ਵਾਲਾ।
ਯਾਰ ਤੇਰਾ ਸੌ ਤਾਂ ਹੋਇਆ ਵਾ, ਸੱਤਰ ਇੱਕ ਬਸ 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 ਬਸ।
ये सत्तर चल जाएगा इकतीस तारीख तक ले आपको, ठीक है।
ਹੂੰ
उसको इकतीस तारीख
ਕਰ ਫਿਰ ਰੱਬ ਨੂੰ ਅਰਦਾਸ ਕਾ ਹੁਣ ਆਈ ਬਹੁਤ ਪੈ ਲਿਆ ਪਾਣੀ ਦਾ ਫਾਇਦਾ ਪੂਰਾ ਹੋ ਗਿਆ ਹੈ, ਹੁਣ ਨਾ ਪਵੇ।
वही तो मैं भी कह रहा है, घाटा हम लोग तो भी बहुत थोड़ा नहीं है, बहुत है।
ਹਾਂ ਬਹੁਤ ਮੀਂਹ ਪੈ ਗਿਆ
हाँ सभी
ਘਾਟਾ ਪੈ ਗਿਆ, ਵੇਲੇ ਦਾ ਬੈਠ ਕੇ ਘਾਟਾ ਹੀ ਆ, ਖਾਣਾ ਵੀ ਆ।
ਨਾ, ਬਹੁਤ ਮੀਂਹ ਪਿਆ, ਘੱਟ ਨਹੀਂ ਪਿਆ ਬਾਈ ਮੀਂਹ।
वहाँ लहसुन प्याज हुआ था दिल भाई कोई लेते ना जाता
ਆ ਤਾਂ ਹੁਣ ਬਾਲਟੀਆਂ ਨੇ ਕੱਢਣਾ ਜਿਹੜਾ ਰਹਿ ਗਿਆ ਮਾੜਾ ਮੋਟਾ,
उतना चल जाएगा, उतना बड़ा ट्रैक्टर है, दो सौ तो यहाँ पानी में से काट लेता है।
ਸਵੇਰੇ ਬਾਲਟੀ ਲਿਆਉਂਗਾ, ਨਿਕਲਦੇ ਹਲੇ ਉਹ ਨਹੀਂ ਫਿਰ ਕੱਢ ਲੈ ਜੂਗਾ, ਉਹਨੇ ਸਾਲਾ ਗਾਲਾ ਵੀ ਚੱਕ ਲੈਣਾ ਨਾਲੇ ਫਿਰ ਜੇ ਪਾਣੀ ਨਿਕਲਿਆ ਬਾਬਾ ਠੀਕ ਹੈ।
ਲੀ ਚੱਕ ਲੈਣੀ
पानी में गारा नहीं बनाएगा, जो थोड़ा गिलापन है ना उसमें गारा बनाता है, पानी में कोई दिक्कत नहीं होता है।
ਕਿਆ ਕੋਈ ਬਾਤ ਨਹੀਂ, ਐ ਉਹਨੇ ਚੱਕ ਲੂ, ਅਗਲੇ ਵਾਰ ਛੱਡ ਦੇਣਾ ਉਹਨੇ।
ਇਹ ਵੀ ਉਹ ਉਸੇ ਨਾਲ ਤਿਲਕ ਜਵੇ ਬਸ, ਹੋਰ ਕੁਝ ਨਹੀਂ।
हाँ वहाँ हाँ तो भाई
ਉਹ ਉੱਤੇ ਕਦਰ ਉੱਥੇ ਚੱਲ, ਇੰਨਾ ਵੀ ਪਾਣੀ ਨਹੀਂ ਹੈਗਾ।
ना ना मिट्टी डाकर नहीं बापूजी, वहाँ दिक्कत
वहाँ तो
ਆਹੋ ਇਹ ਜੇ ਸੁੱਕ ਗਿਆ ਨਾ ਇਹ ਜਿਹੜਾ
ना है
ਜੇ ਹੁਣ ਨਾ ਮੀਂਹ ਪਿਆ ਨੇ ਰਾਤ ਰਾਤ ਅੱਠ ਜਾਣਾ।
ਦੋ ਘੰਟੇ ਮੀਂਹ ਦੇ ਬਾਅਦ ਜੇ ਨਾ ਮੀਂਹ ਪਿਆ ਕੱਲ ਸ਼ਾਮ ਤੱਕ ਕੱਢ ਲਈ ਉੱਤੇ। ਇਹ ਇਹੀ ਜਿਹੀ ਮਿੱਟੀ ਹੈ, ਸਮਝਿਆ? ਹਾਂ ਇਹਦਾ ਆਹ ਫਰਕ ਆ ਮਿੱਟੀ ਦਾ ਇੱਥੇ ਨਹੀਂ ਸਾਲੀ ਗਿੱਲੀ ਗੋਹਾ ਸੁੱਕੀ ਲੋਹਾ।
कल हिम्मत बनाया था पूरा, लेकिन हो जाता।
ਚੱਲ ਹੁਣ ਜਿਹੜਾ ਕੋ ਹੋਣਾ ਉਹੀ ਹੋਣਾ ਬਾਈ।
हाँ
ਮੇਰੇ ਜਿਹੜੇ ਹਿਸਾਬ ਨਾਲ ਭਰੀ ਕਰਤੀ ਜੀ ਫਿਰ ਤਾਂ ਹੋਏ ਗਿਆ ਤਾਂ ਗੰਨਾ ਰਹਿ ਕਿਹੜਾ ਗਿਆ, ਸਾਢੇ ਗਿਆਰਾਂ ਵਜੇ ਤੁਸੀਂ ਲੰਘ ਗਏ, ਬਾਰਾਂ ਵਜੇ ਫੇਰ
हम्म कल हो गया। हाँ हाँ बारह बजे तक
ना। हाँ बारह
ਪੰਜ ਵਜੇ ਦਿਨ ਤਾਂ ਕਰਨਾ ਤੁਸੀਂ ਦੋ ਸੌ ਕੁਇੰਟਲ ਗੰਨਾ ਚੌਦਾਂ ਜਣਿਆਂ ਨੇ।
ज्यादा होता है।
ਹਾਂ
एक बजे तक ले मैं गारंटी दिया था एक सौ सत्तर से ऊपर जाता, लेकिन कट वाला नहीं था। एक बजे तक ले गारंटी था।
ਚੱਲ ਕਿਤੇ ਨਹੀਂ,
ਹੂੰ
हाँ दो सौ तक पूछ जाते हैं
एक का एक दो घंटा पहले भी बैठ गया था, फिर भी टाइम सीधे भरी चल रहा था, गन्ना
ਹੂੰ
ਚੱਲ ਕੋਈ ਬਾਤ ਨਹੀਂ, ਹੁਣ ਜਿਹੜਾ
बढ़ रहा था।
ਕੱਲ ਨੂੰ ਫਿਰ ਕੱਲ ਨੂੰ ਹੁਣ ਕਿੰਨੇ ਬੰਦੇ ਆਉਂਗੇ?
ਕੰਮ ਹੋਣਾ ਉਹੀ ਹੋਣਾ।
उतने।
कल फिर सारी रखेंगे।
ਸਾਰੀ ਰੱਖ ਲੈ ਜਿੰਨੀ ਹੁੰਦਾ ਲਿੱਦ ਦੇ।
हाँ हाँ वही करेंगे।
ਹੂੰ ਚਲੋ ਚੱਲੀਏ ਫਿਰ, ਆਜੋ
ਚਲੋ ਭਾਈ।
ਫਿਰ ਦੇਖਦੇ ਆ ਕੱਲ ਨੂੰ ਹੁਣ ਹੋਰ ਕੀ ਕਰਨਾ।
सब सब बंद आएंगे,
ਵਿੱਚ ਥੋੜਾ ਲੱਦ ਕੇ ਉਹ ਉੱਥੇ ਖੜਾ ਲੂੰਗੇ, ਉੱਥੇ ਪਲਟੀ ਮਾਰ ਲੂੰਗੇ।
हाँ पलटी मार दीजिए, जितना पूरा टलाइए पलटी मारिए तो मार देंगे।
खर्चा तो अपना समझ ही लेते हैं।
ਚਾ ਖਰਚਾ ਤਾਂ ਕੋਈ ਗੱਲ ਨਹੀਂ, ਹੁਣ ਲੱਦਣਾ ਤਾਂ ਹੈਗਾ ਹੀ ਆ।
हाँ
ਤੁਸੀਂ ਵੀ ਸਾਲੇ ਲਿਹਾਜ਼ ਰੱਖ ਲਿਓ, ਖਰਚਾ ਜ਼ਿਆਦਾ ਹੀ ਨਾ ਟੀਕਾ ਲਾ ਦਿਓ। ਹਾਂ ਹਾਂ
नहीं जो हिसाब चलता है आप तो उसे सौ रुपया कम कर देते हैं आपको, मैं कहाँ कहते हैं फालतू छः सौ बिंदल या पाँच सौ आप देते हैं।
हाँ हाँ
हम्म हाँ वो तो नहीं पता है, मैं आपके लिए पीछे कहाँ हटते हैं।
ਉਹ ਤਾਂ ਕੋਈ ਚੱਕਰ ਨਹੀਂ।
बापू जी छोड़ दीजिए आप।
ਹੁਣ ਬਾਪੂ ਨੇ ਤਾਂ ਛੋੜੇ ਦਿੱਤਾ, ਲੈ ਫੜ।
हाँ छोड़ दीजिए आप, पंगा ना लीजिए।
ਚਲੋ ਬਾਈ ਚੱਲੀਏ।
ਚੱਲ ਦੇਖਦੇ ਆ ਹੁਣ ਕੱਲ ਨੂੰ।
कल
ਕੱਲ ਨੂੰ ਇਹਦੇ ਚਾਲੀ ਪੰਤਾਲੀ ਕੁਇੰਟਲ ਗੰਨਾ ਲੱਦੋ, ਇੱਕ ਅੱਧਾ ਗੇੜ ਲਾਓ ਬਸ, ਬਾਕੀ ਪਲਟੀ ਮਾਰ ਲਓ ਸਾਰਾ ਹੀ।
हाँ
पलटी मार देंगे।
ਸਾਲਾ ਆਈ ਆ ਚਾਰ ਗੇੜਿਆਂ 'ਚ ਪਲਟੀ ਵੱਜ ਜੂਗੀ। ਇੱਕ ਗੇੜੇ ਮੈਂ ਨੱਬੇ ਭਰੀਆਂ ਚੱਲ ਜਾਣੀਆਂ ਦੂਏ ਜੈਕ ਜੇ
नहीं,
नब्बे हाँ
हाँ हाँ तो चल
ਵਾਲੇ 'ਚ।
नब्बे
जाता है, इतना चल जाता
ਠੀਕ ਆ, ਪੰਜ ਸੌ ਭਰੀ ਉਹ ਹੋਊਗੀ, ਵੱਧ ਤੇ ਵੱਧ ਸਾਢੇ ਪੰਜ ਸੌ ਹੋ ਜੂਗੀ।
है, कोई दिक्कत नहीं होगा आपको। सौ कुंटल आराम से, ट्रैक्टर तो कोई फैलू नहीं और टायर भी नहीं टिलकेगा, उसके अपन नहीं तबला लगेगा,
सौ वाला ला देंगे।
ਟਰਾਲਾ ਤਾਂ ਲਿਆਉਂਗੇ ਕੋਈ ਬੜਾ ਲੈ ਲੂੰਗੇ, ਪੰਡਤ ਵਾਲਾ ਲੈ ਲੂੰਗੇ, ਪੰਡਤ ਵਾਲਾ ਲੈ ਲੂੰਗੇ।
बहुत बड़ा बाकी वाला लेगा। हाँ बोलता था कि मैं कहा हाँ दे दीजिए उधर दो सौ कुंटल लोड करना है।
वो बहुत बड़ा है, वो बोलता था
ਕਹਿ ਮੈਂ ਉਹਨੂੰ ਕਹਿਤਾ ਤਾਂ ਕਹਿੰਦਾ ਲੈ ਜੀ ਜੱਗਾ, ਇਹਨੂੰ ਕਹਿਤਾ ਤਾਂ ਮੈਨੂੰ
हाँ बोलता था वो भी।
ना कह देंगे
ਕਹਿੰਦਾ ਲੈ ਜੀ ਜੱਗੇ ਵਾਲਾ ਹੀ ਲਿਆਉਂਗੇ ਟਰਾਲਾ।
जगह भला केरा जगह।
ਹਾਂ ਹਾਂ ਪੰਡਤ ਵਾਲਾ।
आज जैसे मूड बन गया ना तो दोनों अपना लगातार भर भी सकते हैं।
हाँ।
ਆਹੋ ਜੇ ਲੋਟ ਲੱਗ ਗਿਆ ਫਿਰ ਦੂਈ ਵੀ ਲੱਦਦੀ ਬਸ।
हाँ क्योंकि मैं कहा कि भाई दो दिन मेरा खराब हुआ, जैसे नंबर लगा हुआ ना वही नंबर से मैं भी चलती है।
ਹਾਂ ਬਾ ਠੀਕ ਆ,
हाँ ऐसे भी मैं बोला हूँ, बाकी देखते हैं
ਬਾ ਠੀਕ ਆ, ਠੀਕ ਆ,
ਚੱਕ ਲੈ ਬਾਲਟੀ।
ਚਲੋ।
ਕਿਆ ਫਾਇਦਾ ਹੋ ਗਿਆ ਹੁਣ ਪਾਣੀ ਕੱਢੇ ਦਾ?
बाकी सकते।
ਲੋ ਜੀ ਬਾਈ, ਜਵੀ ਵੱਲ ਪਹੁੰਚ ਗਏ,
ਜਦ ਵੀ ਕੰਮ ਦੀ ਹੈ, ਨਾਲੇ ਪਾਣੀ ਲੱਗ ਗਿਆ ਹੁਣ।
ਸਾਢੇ ਚਾਰ ਹੋ ਗਏ। ਪਾਣੀ ਮੈਨੂੰ ਲੱਗਦਾ ਮਰ ਨਾ ਜਾਵੇ, ਪਾਣੀ ਖੜਾ ਵਿੱਚ, ਇਹਨੂੰ ਪਾਣੀ ਲਾਤਾ ਥੋੜੇ ਦਿਨ ਪਹਿਲਾਂ।
ਨਾ ਨਾ ਕੁਝ ਨਹੀਂ ਪਾਣੀ ਹੈਗਾ ਇਹ। ਵਧੀਆ ਹੋ ਜਾਣੀ ਇਹ ਹੋਣੀ ਹੈ ਦੀਵਾਲੀ ਲੋਹੜੀ ਦੇ ਬਾਅਦ।
ਹੂੰ
ਤੇਰਾਂ ਤਰੀਕ ਦੀ ਲੋਹੜੀ ਹੁੰਦੀ ਹੈ ਹੈ ਇਹ ਪੰਦਰਾਂ ਪੰਦਰਾਂ ਸੋਲਾਂ ਵੀਹ ਇੱਥੇ ਹੋਣੀ ਹੈ, ਸਮਝਿਆ?
ਹੂੰ ਜਦੇ ਹੋਣੀ। ਹੂੰ
ਪੰਦਰਾਂ ਦਿਨ ਹੋ ਜਾਣੇ ਜਾਨੂੰ, ਪਹਿਲੀ ਆਉਣੀ ਹੈ ਜਾਂ ਜਾਨੂੰ ਵੀਹ ਦਿਨ ਦੇ ਹੋ ਗਏ ਜੇ ਆਪਾਂ ਪੰਦਰਾਂ ਨੂੰ ਵੀ ਲਾਉਂਦੇ ਵੱਡਾ, ਵੀਹ ਦਿਨ ਮੈਂ ਇੱਥੇ ਆ ਜਾਣਾ ਹੈ।
ਹੂੰ ਆਹੋ ਆਰਾਮ ਨਾਲ
ਉਹ ਵੀ ਮੈਂ ਪੱਤੇ ਸਾਰੇ ਚੁੱਕਤੇ ਆ ਜੋ ਵੀ ਦੇ ਵੀ।
ਵਧੀਆ ਜੰਮਿਆ ਜੀ।
ਲੈ ਬਹੁਤ ਵਧੀਆ ਜੰਮੀ ਹੈ, ਜੇ ਪੱਤੇ ਨਾ ਚੁੱਕਦਾ ਮੈਂ ਉਹਦੇ ਫਿਰ ਥੱਲੇ ਪੱਤੇ ਨੂੰ ਦੱਬ ਲੈਂਦੀ ਹੁੰਦੀ ਪਏ ਤੇ।
ਆ ਤਾਂ ਜਵੀ ਬਾਈ ਆਪਣੀ ਕਾਮਯਾਬ ਐ ਨਾ ਪੂਰੀ, ਸਿੱਧੀ ਪਈ ਦੀ ਜਮਾਂ ਹੀ ਪਹਿਲਾਂ ਜਿੱਦਣ ਬੀਜੀ ਆ ਇਹ। ਹੈਂ ਦੇਖ ਲੈ ਇੱਕ ਨੰਬਰ ਖੜੀ ਐ ਨਾ, ਗੋਡੇ ਗੋਡੇ ਥਾਣ ਤਾਂ ਹੋ ਗਈ ਇਹ।
ਹੂੰ ਠੀਕ ਠੀਕ ਆ। ਹੋਰ ਗੋਡੇ ਸਾਂ ਤੇ ਮੈਂ ਕਹਿੰਦਾ ਉੱਪਰ ਹੋਣੀ ਹੈ, ਗੋਡੇ ਤੇ ਸਾਲੀ ਡੋਬ ਖੜ ਕੇ ਆਉਂਦੀ ਹੈ।
ਹੂੰ
ਜੇ ਡੋਬ ਖੜਦੇ ਪਰ ਤਾਂ ਗੋਡੇ ਸਾਂ ਆਉਂਦੀ ਹੈ, ਉੱਪਰ ਆ ਗੋਡੇ ਤੇ।
ਹੂੰ ਚੱਲ
ਯਾਨੀ ਪੰਦਰਾਂ ਦਿਨ ਮੈਂ ਇਹਨੇ ਇੱਥੇ ਆਣਾ, ਇਹਨੇ ਸਿੱਟਣੀ ਜ਼ਿਆਦਾ ਜ਼ਿਆਦਾ ਇਹਨੂੰ ਬੱਲ ਨਿਕਲਣ ਲੱਗ ਗਈ ਮਾੜੀ ਮਾੜੀ, ਫਿਰ ਵਜਨ ਦਿੰਦੀ ਆ।
ਹੁਣ ਵਜਨ ਦੇ ਜੂਗੀ।
ਇਹ ਤੇ ਪਹਿਲਾਂ ਵਜਨ ਨਹੀਂ ਦਿੰਦੀ ਆ ਵੀ, ਹੈ ਕਿ ਨਹੀਂ?
ਹੂੰ ਚੱਲ ਜਿਹੜੀ ਹੋਈ ਰੇਟ ਸੋਹਣਾ ਹਲੇ, ਬਾਅਦ ਦਾ ਪਤਾ ਨਹੀਂ।
ਆਹ ਦੇਖ ਜਾ ਵੀ ਕਿਆ ਕੰਮ ਦੀ ਜੰਮੀ ਹੈ, ਪੱਤੇ ਸਾਰੇ ਚੁੱਕਦੇ
ਚੱਲ ਦੇਖਦੇ ਇਹਨੂੰ। ਇਹ ਚ ਵੀ ਜਿੱਦਣ ਪੈਰ ਜਾ ਖੜ ਗਿਆ ਯੂਰੀਆ ਛਿੱਟਾ ਲਾ ਦੇ ਹਲਕਾ ਜਿਹਾ,
ਲਾ ਦੇਣਾ,
ਫੇਰ ਕੱਦ ਕੱਢ ਜੂਗੀ ਹੋਰ।
ਕੱਦ ਪੂਰਾ ਕੱਢੂਗੀ ਇਹ।
ਹੂੰ ਆ ਵਿੱਚ ਗਿਰੀ ਗਿਰੀ ਜੀ ਹੋ ਗਈ ਡੈਡੀ ਡੈਡੀ ਜੀ।
ਤੇ ਥੱਲੇ ਬੰਗਲੇ ਕਰਦੇ ਆ ਇਹ, ਬਹਿਣਾ ਹੀ ਲਿਖੇ ਵੀ ਆ ਇਹ ਬੰਗਲੇ ਬੈਠਦੇ ਥੱਲੇ ਉੱਪਰ ਜਾ ਕੇ ਟਿੱਡੀ ਭੁੰਕੀ ਫੜਦੇ ਆ, ਸਮਝਿਆ?
ਹੂੰ ਹਾਂ ਹੂੰ
ਬੰਗਲਿਆਂ ਨੇ ਕਰੀ ਵੀ ਆ ਇਹ ਬੈਂਗਣ।
ਆ ਦੇ ਰੇ ਪੀਲੀ ਜੀ ਹੋ ਗਈ ਆ ਦੇ ਪਾਣੀ ਕਰਕੇ।
ਇਹ ਲੱਗਦੀ ਆ ਬਹਿਣਾ ਉੱਥੇ ਤਾਂ ਉਹ ਥੈਲੇ ਬੰਨਤੇ ਤੇ ਉੱਥੇ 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 ਨੂੰ ਲੰਘਦੇ ਤੇ ਐ ਸਿੱਧੀਆਂ ਪਹਿਲੇ ਹੋਰ ਬੰਨ ਤੂੰ ਲਿਆ ਕੇ, ਠੀਕ ਨੀ?
ਅੱਛਾ ਹੋਰ ਬੰਦੇ ਵਿੱਚ, ਹੋਰ ਬੰਦੇ ਥੱਲੇ। ਹੂੰ
ਪਹਿਲੇ ਹੋ ਲਾ ਅੱਛੇ ਪਾ ਫੂਕੇ ਸਾਰੇ ਪੰਡਾ ਹੋ ਗਏ ਨੇ ਵੀ।
ਅੱਛਾ।
ਮੈਂ ਤਾਂ ਫੇਰ ਗੈਲ ਦੀ ਗੱਲ ਸਿੰਘ ਲਾਤੀ ਪੁਸੜੀ ਕੇ ਲੈ ਲਿਆ ਕੇ।
ਕੱਲੇ ਨਹੀਂ ਟੁੱਟੇ।
ਹਾਂ
ਬੱਲਾ ਤੇਰੇ, ਮੈਂ ਕਿੱਥੇ ਤਾਂ ਮੈਂ ਗੰਨਾ ਲੈ ਗਿਆ ਪਤਾ ਨਾ।
ਤੂੰ ਉਦਣ ਸਭਾ ਨਹੀਂ ਤੇ ਗਿਆ ਨਾ।
ਅੱਛਾ, ਸਵਾ ਵਾਲੇ ਦਿਨ ਚੁਗੇ ਆ।
ਹਾਂ ਬਹੁਤ ਢੇਰ ਲੱਗ ਗਿਆ, ਸਾਰੇ ਢੇਰ ਲੱਗ ਗਿਆ। ਮੈਂ ਜੇ ਹਵਾ ਆ ਗਈ ਥਲੀ ਉੜੀ ਨਾ ਜਾਵੇ, ਮੈਂ ਸਿੰਘ ਸਿੱਟੀ ਜਦੇ।
ਤੇਰਾ ਖੂਨ ਫੌਲ ਗਿਆ ਫਿਰ।
ਮੈਨੂੰ ਆਏ ਦਾ ਵੀ ਜਿਹੜੀ ਬੱਦਲ ਦੱਸਿਆ ਵਾ, ਮੈਂ ਸਾਲੀ ਜਵੀ ਨਹੀਂ ਦਿਖਣੀ ਸਾਲੀ ਤਾਂ। ਫਿਰ ਚੁੱਕਤੇ ਮੈਂ ਫਿਰ ਲੜਕਾ ਲਿਆਇਆ ਨਾਲ ਇੱਕ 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 ਲਾਈਨ ਚ ਮੰਨ ਕੇ ਚੱਲ ਅੱਠ ਢੇਰੀਆਂ ਲੱਗਦੀ ਦੀਆਂ ਜਿਹੜੀਆਂ, ਇੰਨਾ ਪੱਤਾ ਦਾ।
ਹੂੰ ਬੱਲਾ ਹੈ ਨਾ ਪਤਾ ਦਾ। ਹਜੇ ਵੀ ਹੈਗੇ ਪੱਤੇ ਵਿੱਚ। ਚੱਲ ਹੁਣ ਤਾਂ ਘੱਟ ਆ, ਘੱਟ ਹੈ।
ਉਹ ਤਾਂ ਹੁਣ ਗਿਰੇ ਬਾਅਦ ਵਾਲੇ ਯਾਰ, ਉਹ ਹੁਣ ਤਾਂ ਬਾਅਦ ਵਾਲੇ ਗਿਰੇ ਜਿਹੜੇ ਉੱਪਰ ਦਿਖਦੇ ਮੋਟੇ ਮੋਟੇ ਜਿਹੇ।
ਉਦਣ ਦਾ ਫਿਰ ਪੂਰਾ ਸਾਫ ਕਰ ਗਿਆ ਖੇਤ।
ਪੂਰਾ ਸਾਫ ਕਲੀਅਰ ਜਮਾਂ ਹੀ।
ਵਧੀਆ ਜੰਮੇ ਆ ਵੀ ਆ ਵੀ।
ਜਿਹੜੀ ਉਹ ਕਮ ਜੰਮੀ ਇਹਦੀ ਆ ਤਾਂ ਬੰਗਲੇ ਨਾਲ ਕਰੀ ਵੀ ਉੱਪਰ ਬੰਗਲੇ ਬੈਠਦੇ ਇਹਦੇ।
ਹੂੰ ਉਹ ਤਾਂ ਹੁਣ ਮੀਂਹ ਨੇ ਵੀ ਕਰੀ ਹੋਈ ਆ, ਵਜਨ ਹੋ ਜਾਂਦਾ।
ਆਹੋ ਵਜਨ ਪੈ ਗਿਆ ਪਾਣੀ ਦਾ।
ਹੂੰ ਉਹ ਤਾਂ ਦੋ ਚਾਰ ਦਿਨ ਨੂੰ ਸੈੱਟ ਹੋਣੀ ਇਹ।
ਬੰਗਲੇ ਵੀ ਖਰਾਬ ਕਰਦੇ ਉੱਪਰ ਵੀ ਗਿਰੀ ਜਾਂਦੇ ਉਹਨਾਂ ਦੇ।
ਆ ਸੂਰ ਹੈ ਕਿ ਕੁੱਤਾ ਏ?
ਕਿਹੜਾ ਆਦਾ ਕੁੱਤਾ।
ਆ ਵੀ ਬਈ ਜੰਮਿਆ ਹੀ ਆ ਵੀ ਆਪਣੀਆਂ ਨੇ ਲੱਗ ਹੀ ਹਰੇ ਵੱਜਣ
ਹਾਂ ਪੂਰੀ ਪੂਰੀ ਹਰੀ ਵਾਦੀ ਆ।
ਹੈਂ।
ਆਹ ਤਾਂ ਨਾ ਪੱਤੇ ਬਾਹਰ ਵਾਲੇ ਝੜੇ ਆ ਹੁਣ।
ਹੂੰ ਉਹ ਚੱਕ ਦੂੰਗੇ, ਬੂਟਾ ਸੋਹਣਾ ਤੁਰਿਆ ਹੋਇਆ।
ਹਾਂ ਆਹ ਤਾਂ ਥੈਲਾ ਲੈ ਕੇ ਦਸ ਮਿੰਟ ਦਾ ਕੰਮ ਹੈ
ਆਪਾਂ ਨੂੰ ਇਹਦਾ ਤਾਂ ਲਾਲਚ ਨਹੀਂ, ਖੇਤ 'ਚ ਫਸਲ ਦਾ ਬੂਟਾ ਹੋ ਜਾਵੇ ਸਾਡਾ ਬਸ ਵਧੀਆ ਤਕੜਾ।
ਬਸ। ਜਿੱਧਰ ਪਾਣੀ ਲਾਉਣਾ ਇੱਕ ਬੂਟਾ ਉੱਥੇ ਲੱਗਣਾ ਉਹਦੇ ਸਾਹਮਣੇ, ਉਹ ਥੋੜਾ ਸੁੱਕਿਆ ਤਾਂ ਇੱਕ ਬੂਟਾ ਉਹ ਕਹਾਂ ਲੱਗਣਾ ਉੱਥੇ ਲਾਉਣੇ ਐਡੇ ਹੀ ਐ ਉੱਥੇ ਦੇ ਪੱਟ ਲਿਆਉਣੇ ਜਿਹੜੇ ਉਹ ਪੱਟਣੇ ਆ।
ਹੂੰ ਠੀਕ ਆ। ਆਹੋ ਤਕੜਾ ਹੀ ਲਾ ਦੇਣੇ ਪੱਟ ਕੇ। ਅੱਟ ਕਿੱਧਰ? ਠੀਕ ਆ।
ਉੱਥੇ ਹੈਗੇ ਆਪਣੇ ਇਹੋ ਜਿਹੇ ਬੂਟੇ ਲਾਏ ਜਿਹੜੇ ਬਾਅਦ ਵਾਲੇ, ਉਹ ਲਾ ਲੈਣੇ ਦੋ ਬੂਟੇ ਲਿਆ ਕੇ, ਠੀਕ ਨੀ?
ਹੂੰ ਹੂੰ ਠੀਕ ਆ।
ਤੇ ਨਾਲੇ ਹੋ ਜਾਣਾ ਇਹਨਾਂ ਦੇ।
ਬਾਜੀ ਬਸ।
ਦੋਏ ਬੂਟੇ ਲਿਆਉਣੇ ਦੇਖ ਕੇ ਵਧੀਆ ਕੱਢ ਲਿਆਉਣੇ।
ਹੂੰ
ਹੋਰ ਕਿਆ। ਪਾਣੀ ਦਾ ਜਮੀ ਮੈਂ ਖੜਾ ਮੀਂਹ ਬਹੁਤ ਪੈ ਲਿਆ ਯਾਰ।
ਮੌਸਮ ਬਾਈ ਹਲੇ ਹੈਗੀ ਆ ਗੜਬੜੀ ਜੀ, ਜੇ ਸਾਫ਼ ਹੋ ਜਾਵੇ ਵਧੀਆ ਏ।
ਆਹ ਪਾਣੀ ਦੱਸ ਦੱਸ ਕਾਹਦੇ ਦਿਖਦਾ ਉਰੇ ਜ਼ਿਆਦਾ।
ਕਿੱਥੇ?
ਆਹਾ
ਆਹ ਕਿਹੜਾ?
ਹੂੰ ਆਹਾ
ਇਹਦਾ ਨੱਕੇ ਕਰਕੇ ਖੜਾ ਏ।
ਨੱਕੇ ਦਾ ਉਹ ਟੀਨਾਂ ਦਾ ਪਾਣੀ ਚੱਠੇ ਚ ਗਿਰਦਾ, ਉਹਦਾ ਪਾਣੀ ਉਰੇ ਨਿਕਲਦਾ ਆ ਕੇ
ਅੱਛਾ, ਵਿੱਚ ਤਾਂ ਘੱਟੇ ਆ, ਇੰਨਾ ਨਹੀਂ ਹੈਗਾ।
ਵਿੱਚ ਆ ਵੀ ਕੱਲ ਨੂੰ ਨਹੀਂ ਦਿਖਣਾ ਹੈਗਾ।
ਆਹੋ ਉਹ ਸਾਈਡ ਸਾਈਡ ਆ ਥੋੜਾ ਜਿਹਾ।
ਹੂੰ
ਚੱਲ ਦੇਖਦੇ ਆ, ਜੇ ਵੀ ਤਾਂ ਠੀਕ ਆ ਇਹਨੂੰ ਹੁਣ।
ਜਵੀ ਕੰਮ ਦੀ ਹੈ, ਜਵੀ ਠੀਕ ਹੈ।
ਹੂੰ
ਜਵੀ ਤੁਹਾਨੂੰ ਮੈਂ ਦੱਸਤਾ ਜਿਹੜੀ ਵੀਹ ਤਰੀਕ ਥਾਈ ਫੁੱਲ ਕੋਈ ਕੋਈ ਬੱਲ ਦਿਖਣ ਲੱਗ ਜੂਗੀ ਇਹਨੂੰ।
ਆਓ ਜਾਨੂੰ ਵੱਢ ਹੋਣੀ ਆ।
ਜਾਨ ਨੂੰ ਵੱਢਣੀ ਹੈ, ਐ ਨਹੀਂ ਵੀ ਪਹਿਲਾਂ ਵੱਢਣੀ ਪਿਆ ਰੇਟ ਹੋਵੇ।
ਨਾ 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 ਜਦ
ਵਜਨ ਦੇਣਾ ਨੇ ਜਾਂ ਬੱਲ ਨਿਕਲਣ ਲੱਗ ਗਈ ਇਹਨੂੰ ਫੇਰ ਵਜਨ ਫੁੱਲ ਦਿੰਦੀ ਹੈ, ਫੇਰ ਭਰੀ ਮੈਂ ਵੀ ਪੈਣਾ ਐ ਨਾ ਲੋਟ ਬੰਨ ਹੁੰਦੀ ਭਰੀ ਵਜਨ ਨਹੀਂ ਦੱਬਣਾ ਇਹਨੇ ਫਿਰ।
ਆ ਉੱਥੇ ਹੀ ਕੰਮ ਆ ਜਾਣਾ। ਜੇ ਜੇ ਰੇਟ ਘੱਟ ਵੀ ਗਿਆ ਇਹਨੇ ਵਜਨ ਚ ਦੱਬ ਜਾਣਾ। ਜੇ ਹੁਣ ਰੇਟ ਵਜਨ ਘੱਟ ਦੇਣਾ।
ਹੁਣ ਚਾਰ ਸੌ ਰੇਟ ਆ ਮੰਨ ਕੇ ਚੱਲ ਤੂੰ ਹੋ, ਫੇਰ ਹੁਣ ਵਜਨ ਕਿਆ ਦੇਣਾ ਇਹਨੇ?
ਹਾਂ ਵਜਨ ਦੇਣਾ ਹੌਲੀ ਆ।
ਫੇਰ ਇਹੀ ਪੰਦਰਾਂ ਦਿਨ ਦਿਨ ਵੱਢ ਕੇ ਦੁੱਗਣਾ ਬਦਲ ਵਜਨ ਵਧਣਾ ਹੈ, ਠੀਕ ਨਹੀਂ?
ਹੂੰ ਆਓ ਜਦੋਂ ਰੇਟ ਘੱਟ ਵੀ ਗਿਆ ਫਿਰ ਕੋਈ ਫਰਕ ਵੀ ਨਹੀਂ ਹੋਣਾ।
ਜਿੱਧਰ ਦਸ ਵੀਹ ਘੱਟ ਵੀ ਗਿਆ ਸਾਲਾ ਵਜਨ ਵੀ ਫੁੱਲ ਦੇਣਾ ਇਹਨੇ ਬਾਈ।
ਹੂੰ ਨਾਲੇ ਆਪਾਂ ਨੇ ਗੇਰ ਨਹੀਂ ਵੀ ਉਰੇ ਨਹੀਂ ਹੈਗੀ ਇਹ ਐਤਕੀ।
ਲੈ ਜ਼ਰੂਰ ਐਡੀ ਦੂਰ ਨੂੰ ਜਾਣੀ, ਇੱਥੇ ਠੀਕ ਆ ਆਪਣੇ ਕੋਲ ਜੇ ਰੇਟ ਹੋਵੇ
ਰੇਟ ਹੋਇਆ ਤਾਂ ਗੇਰ ਨਹੀਂ, ਨਹੀਂ ਚੰਡੀਗੜ੍ਹ ਫਿਰ ਫਰਕ ਹੀ ਹੁੰਦਾ।
ਉਹ ਤਾਂ ਹੈ ਉਹ ਆ। ਫਿਰ ਚੰਡੀਗੜ੍ਹ ਨੂੰ ਭਾਲੀ ਨੂੰ ਗਿਆ ਹੈ ਕਿ ਅਸੀਂ ਲੇਬਰਾਂ ਬਥੇਰੀਆਂ।
ਹੂੰ ਬਸ। ਹੂੰ
ਹਾਂ ਵਢਾ ਕੇ ਫਿਰ ਚੰਡੀਗੜ੍ਹ ਲੈ ਜਾ, ਫਿਰ ਆਏ ਆ, ਫਿਰ ਗੇੜਾ ਵੀ ਇੱਕ ਮੈਂ ਚੱਲ ਜਾਣੀ। ਦੋ ਗੇੜੇ ਹੋਣੇ ਸਾਰੀ ਇਹ, ਦੋ ਗੇੜੇ।
ਦੋ ਗੇੜੇ ਸਾਰੀ ਦੇ ਹੀ ਕਰਨੇ ਮੈਂ। ਨਹੀਂ ਉਰੇ ਚਾਲੀ ਪੰਜਾਹ ਕੁਆ ਚਾਲੀ ਚਾਲੀ ਪੰਜਾਹ ਪੰਜਾਹ ਕੁਆਂਟਲ ਤਾਰ ਦੇ ਦਮ ਟੁੱਟ ਜਾਂਦਾ।
ਕਿੱਲਾ ਇੱਕ ਵਾਰੀ, ਕਿੱਲਾ ਇੱਕ ਵਾਰੀ। ਹੋਰ ਕਿਆ।
ਗੇੜਾ ਟਰੈਕਟਰ ਮਾਰਾ ਨਹੀਂ ਖਾਂਦਾ, ਇੱਕ ਵਾਰੇ ਲੱਦ ਆਪਣੀ ਸੌ ਕੁਆਂਟਲ, ਸਵਾ ਸੌ ਕੁਆਂਟਲ ਤਾਰੇ ਹਲ ਜਾ ਕੇ।
ਲੈ ਜਾ। ਹੂੰ, ਨਾ ਠੀਕ ਹੈ,
ਹੂੰ, ਚੱਲੀਏ ਫਿਰ।
ਚੱਲ ਚੱਲੀਏ।
ਚਲੋ ਠੀਕ ਹੈ ਜੀ ਬਾਈ, ਮਿਲਦੇ ਆ ਫੇਰ ਕਿਸੇ ਅਗਲੇ ਵਲੌਗ 'ਚ।
ਜਵੀ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।